ਪਹਿਲਾਂ ਸਾਰੇ ਜਣੇ ਰਵੀ ਖਾਲਸਾ ਉਰਫ ਰਵੀ ਸ਼ਰਮਾ ਦੀ ਇਹ ਕਲਿੱਪ ਸੁਣੋ, ਜੋ ਦਿਲਜੀਤ ਬਾਰੇ ਉਹਨੇ ਕਿਹਾ।
ਜਿਹਦੇ ਬੰਦੇ ਉੱਪਰ ਇੰਨੇ ਵੱਡੇ ਅਮਿਤਾਭ ਬੱਚਨ ਦੇ ਵਿੱਚ ਇਲਜ਼ਾਮ, ਐਲੀਗੇਸ਼ਨ ਲੱਗੇ ਹੋ ਆ ਜੈਨੋਸਾਈਡ ਦੇ, ਜਿਹੜੀ ਪਈ ਸ- ਸਾਰੀ ਸਫਾਈ ਕਰ ਰਹੇ ਉਹਦੀ ਦਿਲਜੀਤ ਦੋਸਾਂਝ, ਉਹਨਾਂ ਬਹਿ ਕੇ ਇਹ ਸੱਚ ਬੋਲਿਆ ਕਿ ਉਸ ਵੇਲੇ ਕੀ ਹੋਇਆ, ਜਿੰਨੇ ਇਲਜ਼ਾਮ ਲੱਗੇ ਉਹਦੇ ਅਮਿਤਾਭ ਬੱਚਨ ਉੱਪਰ। ਤਾਂ ਵੀ ਇੱਦਾਂ ਦੇ ਬੰਦੇ ਨਾਲ ਬਹਿਣਾ ਜਾ ਕੇ ਦਿਲਜੀਤ, ਪਤਾ ਨਹੀਂ ਜਾਂ ਨਸ਼ਾ ਚੜ੍ਹ ਜਾਂਦਾ ਫੇਮ ਦਾ ਜਾਂ ਪੈਸੇ ਦਾ। ਇੱਕ ਪਾਸੇ ਰੋਣਾ ਸਾਨੂੰ ਚੁਰਾਸੀ ਦਾ ਦੁੱਖ ਆ, ਅਸੀਂ ਖੜ੍ਹੇ ਆ ਪੰਜਾਬ ਲਈ, ਤੇ ਦੂਜੇ ਪਾਸੇ ਤੁਸੀਂ ਜਾ ਕੇ ਇੱਦਾਂ ਦੇ ਕੰਮ ਕਰਨੇ। ਉਸ ਰਾਤ ਨੂੰ ਬਹਿੰਦੇ ਜਦੋਂ ਦਿੱਲੀ ਦੇ ਵਿੱਚ ਗਲੀਆਂ ਖੂਨ ਨਾਲ ਭਰ ਗਈਆਂ ਸਿੱਖਾਂ ਦੀਆਂ। ਇੱਦਾਂ ਦੇ ਕੰਮ ਕਰਕੇ ਤੂੰ ਆਪਣੇ ਆਪ ਨੂੰ ਬਹੁਤ ਪਿੱਛੇ ਕਰ ਰਿਹਾ।
ਰਵੀ ਸ਼ਰਮਾ ਜੀ, ਹੁਣ ਤੁਸੀਂ ਇਹ ਦੱਸੋ, ਤੁਸੀਂ ਦਿਲਜੀਤ ਨੂੰ ਕਿਉਂ ਭੰਡ ਰਹੇ ਹੋ? ਦਿਲਜੀਤ ਤਾਂ ਕਹਿ ਕੇ ਗਿਆ ਸੀ ਕੌਣ ਬਣੇਗਾ ਕਰੋੜਪਤੀ 'ਚ ਵੀ ਜੇ ਮੈਂ ਜਿੱਤਿਆ, ਜਿੰਨੀ ਰਕਮ ਮੈਂ ਜਿੱਤੂੰਗਾ ਉਹ ਨਾਲ ਪ੍ਰਭਾਵਿਤ ਇਲਾਕੇ ਨੇ ਉਹਨਾਂ ਨੂੰ ਦਊਂਗਾ, ਹਨਾ। ਹੁਣ ਰਵੀ ਖਾਲਸਾ ਜੀ ਜਾਂ ਰਵੀ ਸ਼ਰਮਾ ਕਹੀਏ ਤੁਹਾਨੂੰ, ਜੋ ਖਾਲਸਾ ਏਡ ਦੇ ਮੁਖੀ ਆ, ਇਹ ਦਿਲਜੀਤ ਨੂੰ ਹੁਣ ਭੰਡ ਰਿਹਾ, ਦਿਲਜੀਤ ਨੂੰ ਟਾਰਗੇਟ ਕਰ ਰਿਹਾ, ਕਿਉਂਕਿ ਦਿਲਜੀਤ ਕੌਣ ਬਣੇਗਾ ਕਰੋੜਪਤੀ 'ਚ ਗਿਆ ਸੀਗਾ ਅਤੇ ਉਹਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਏ, ਠੀਕ ਹੈ। ਅਤੇ ਹੁਣ ਇਹਨੂੰ ਰਵੀ ਖਾਲਸੇ ਨੂੰ ਹੁਣ ਇਹਨੂੰ ਉੱਨੀ ਸੌ ਚੁਰਾਸੀ ਦੀਆਂ ਗੱਲਾਂ ਯਾਦ ਆ ਗਈਆਂ। ਪਹਿਲਾਂ ਇਹ ਕਿੱਥੇ ਸੀਗਾ? ਇਹਨੇ ਵੀ ਪੈਸਾ ਲੋਕਾਂ ਦੇ ਨਾਮ 'ਤੇ ਬਹੁਤ ਇਕੱਠਾ ਕੀਤਾ, ਕਹਿ ਛੱਡਦਾ ਮੈਂ ਲੋਕਾਂ ਦੀ ਮਦਦ ਕਰੂੰਗਾ, ਪਰ ਮਦਦ ਇਹਨੇ ਕਿੰਨੀ ਕੀਤੀ ਆਪਾਂ ਨੂੰ ਪਤਾ ਹੀ ਹੈ। ਪੰਜਾਬ 'ਚ ਇਹ ਕਦੇ ਕਿਹੜੇ ਮੁਲਕ 'ਚ ਵਗ ਜਾਂਦਾ। ਕਿਹਨਾਂ ਸਾਥੀ ਸੀਗਾ ਅਮਰਪ੍ਰੀਤ, ਉਹਨੇ ਵੀ ਆਪਦੇ ਨਾਂ 'ਤੇ ਅੱਡ ਐਨ ਜੀ ਓ ਬਣਾ ਲਈ। ਇਹ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਪੈਸਾ ਇਕੱਠਾ ਕਰਨਾ ਸੀ, ਪੈਸੇ ਦਿੰਦਾ ਲੈਣ ਦੇਣ ਦਾ ਰੌਲਾ ਸੀਗਾ, ਸੋ ਇਹਨਾਂ ਨੇ ਐਨ ਜੀ ਓ ਅੱਡ ਅੱਡ ਬਣਾ ਲਈਆਂ। ਜੇ ਇਹਨਾਂ ਦਾ ਮੁੱਖ ਮਕਸਦ ਹੀ ਸੇਵਾ ਕਰਨਾ ਹੋਵੇ, ਇਹ ਇੰਨਾ ਪੈਸੇ ਦੇ ਪਿੱਛੇ ਨਾ ਜਾਣ। ਬਿਨਾਂ ਪੈਸੇ ਤੋਂ, ਇਹ ਬਿਨਾਂ ਸਵਾਰਥ ਤੋਂ, ਪੈਸੇ ਤੋਂ ਨਾਲ ਤਾਂ ਮਦਦ ਹੋਊਗੀ, ਬਿਨਾਂ ਸਵਾਰਥ ਤੋਂ ਇਹ ਮਦਦ ਕਰਨ। ਫਿਰ ਇਹ ਟਾਰਗੇਟ ਕਰਨ ਲੱਗ ਜਾਂਦਾ ਸਰਕਾਰਾਂ ਨੂੰ। ਸਰਕਾਰਾਂ ਹੁਣ ਇਹਨੂੰ ਕਿੰਨਾ ਕੁ ਰੋਕਦੇ ਨੇ, ਆਪਾਂ ਨੇ ਦੇਖਿਆ ਹੀ ਆ। ਹੁਣ ਇਹ ਜੇ ਆਉਂਦਾ, ਜਦੋਂ ਪੰਜਾਬ 'ਚ ਹੜ੍ਹ ਆਏ ਸੀ, ਇਹ ਆਉਂਦਾ ਉੱਥੇ ਸੇਵਾ ਕਰਦਾ, ਹੈ ਨਾ। ਆਪਾਂ ਨੇ ਦੇਖੀ ਇਹਦੀ ਕੋਈ ਵੀਡੀਓ ਨਹੀਂ। ਇਹ ਬਾਹਰਲੇ ਮੁਲਕਾਂ 'ਚ ਹੀ ਜਾਂਦਾ, ਕਿਉਂਕਿ ਉੱਥੇ ਡਾਲਰਾਂ ਦਾ ਰੇਟ ਜ਼ਿਆਦਾ ਆ ਆਪਣੇ ਇੰਡੀਆ ਨਾਲੋਂ। ਇੰਡੀਆ 'ਚ ਪੈਸੇ ਹੁਣ ਲੋਕ ਬਹੁਤ ਘੱਟ ਉਹ ਕਰਦੇ ਨੇ, ਕਿਉਂਕਿ ਇਹਨੂੰ ਬਾਹਰਲੇ ਮੁਲਕਾਂ ਦੀ ਕਮਾਈ ਆਉਂਦੀ ਆ। ਸੋ ਇਹ ਪੈਸਾ ਇਕੱਠਾ ਕਰਨ 'ਤੇ ਲੱਗੇ ਹੋਏ ਨੇ, ਇਹਨਾਂ ਨੂੰ ਕੋਈ ਮਤਲਬ ਨਹੀਂ ਕੋਈ ਮਰੇ ਕੋਈ ਜੀਵੇ। ਰਹੀ ਦਿਲਜੀਤ ਦੀ ਗੱਲ, ਉਹ ਇੱਕ ਐਕਟਰ ਆ, ਉਹ ਕੁਛ ਵੀ ਕਰ ਸਕਦਾ, ਹੈ ਨਾ। ਉਹਨੇ ਬਾਲੀਵੁੱਡ 'ਚ ਵੀ ਕੰਮ ਕਰਨਾ, ਉਹਨੇ ਹਾਲੀਵੁੱਡ 'ਚ ਵੀ ਕੰਮ ਕਰਨਾ, ਉਹਨੇ ਪੋਲੀਵੁੱਡ 'ਚ ਵੀ ਕੰਮ ਕਰਨਾ। ਸੋ ਉਹਨੂੰ ਤਾਂ ਸਾਰੇ ਐਕਟਰਾਂ ਨਾਲ ਮਿਲਣਾ ਪੈਂਦਾ, ਮਿਲ ਕੇ ਰਹਿਣਾ ਪੈਂਦਾ। ਤੁਸੀਂ ਤਾਂ ਐਨ ਜੀ ਓ ਵਾਲੇ ਹੋ, ਤੁਸੀਂ ਤਾਂ ਸੇਵਾ ਕਰਨੀ ਆ, ਤੁਸੀਂ ਕਰ ਲਓ, ਤੁਸੀਂ ਕਰ ਲਓ, ਤੁਸੀਂ ਕਿਉਂ ਠੱਗੀਆਂ ਮਾਰਦੇ ਹੋ? ਦਿਲਜੀਤ ਤਾਂ ਸੇਵਾ ਕਰ ਰਿਹਾ ਨਾ, ਕਹਿ ਕੇ ਗਿਆ ਮੈਂ ਹੜ੍ਹ ਪੀੜਤਾਂ ਦੀ ਸੇਵਾ ਕਰੂੰਗਾ ਜੋ ਪੈਸੇ ਮਿਲਣਗੇ। ਤੁਹਾਡੇ ਕਿਉਂ ਮਿਰਚਾਂ ਲੱਗੀਆਂ? ਹੁਣ ਤੁਹਾਨੂੰ ਚੁਰਾਸੀ ਯਾਦ ਆ ਗਈ, ਪਹਿਲਾਂ ਕਿੱਥੇ ਸੀਗੇ ਇੰਨੇ ਸਾਲ? ਉਦੋਂ ਤੁਹਾਨੂੰ ਚੁਰਾਸੀ ਨਹੀਂ ਯਾਦ ਆਈ।